ਕਾ ਉਦਲਤੀਰੇ ਵਿੱਚ ਯਾਨੀ ਕਿ ਉਹ ਜਿਆਦਾ ਮਾਤਰਾ ਦੇ ਵਿੱਚ ਬਾੜ ਤੂਫਾਨ ਜਾਂ ਕੋਮ ਤਾਨੀ ਸੰਭਾਵਨਾ ਜਾ ਰਹਿੰਦੀ ਹੈ ਤਾਂ ਇੱਕ ਜਿਹੜੀ ਗੱਲ ਦੱਸੀ ਗਈ ਹੈ ਅੱਜ ਸਾਡੇ ਸਾਇੰਸ ਨੇ ਕਿ ਅਗਰ ਇਹ ਪ੍ਰਤੀਰਤੀ 30% ਰਹਿ ਗਈ ਤਾਂ ਮਨੁੱਖੀ ਜੀਵਨ ਖਤਰੇ ਦੇ ਵਿੱਚ ਪੈ ਜਾਏਗਾ ਕਿਉਂ ਕਿਉਂਕਿ ਸਾਡੇ ਜੀਵਨ ਦੇ ਵਿੱਚ ਪਰ ਪ੍ਰਕਿਰਤੀ ਦਾ ਇੰਨਾ ਰੋਲ ਹੈ ਹਨਾ ਤਾਂ ਇਸ ਕਰਕੇ ਦੇਖੋ ਆਪਣਾ ਸਰੀਰ ਹੀ ਪਹਿਲੀ ਗੱਲ ਤਾਂ ਪ੍ਰਕਿਰਤੀ ਹੈ ਆਪਾਂ ਇਸ ਸਰੀਰ ਨੂੰ ਚਲਾਉਣ ਵਾਲੇ ਤਾਂ ਜ਼ਰੂਰ ਇੱਕ ਚੇਤਨ ਸ਼ਕਤੀ ਆਤਮਾ ਹਾਂ ਜਿਹਨੂੰ ਕਹਿੰਦੇ ਵੀ ਆਤਮਾ ਦਾ ਅਜੇ ਨਮਰ ਅਵਿਨਾਸ਼ੀ ਹੈ ਆਤਮਾ ਨੂੰ ਆਪਾਂ ਜਲਾ ਨਹੀਂ ਸਕਦੇ ਕੱਟ ਨਹੀਂ ਸਕਦੇ ਡਬੋ ਨਹੀਂ ਸਕਦੇ ਆਤਮਾ ਵੀ ਆਪਦਾ ਜਿਹੜਾ ਰੋਲ ਅਦਾ ਕਰਦੀ ਐ ਇਸ ਧਰਤੀ ਉੱਤੇ ਆ ਕੇ ਉਹ ਇਸ ਸ਼ਰੀਰ ਨੂੰ ਧਾਰਨ ਕਰਕੇ ਹੀ ਕਰਦੀ ਐ ਉਹਦੇ ਵੈਸੇ ਦਾ ਆਪਾਂ ਬਾਰ-ਬਾਰ ਇਹ ਜਿਹੜੇ ਰੁੱਖ ਲਵਾਉਣੇ ਜਾਂ ਉਹਨਾਂ ਦੀ ਦੇਖਭਾਲ ਕਰਨੀ ਉਹਦੇ ਬਾਰੇ ਵਰਕ ਜਿਹੜੇ ਕੰਮ ਐ ਇਹ ਸਕੂਲ ਦੇ ਵਿੱਚ ਕਰ ਰਹੇ ਆ ਪਰ ਜਿਸ ਤਰੀਕੇ ਨਾਲ ਅੱਜ ਮੈਡਮ ਰਜਨੀ ਜੀ ਵੱਲੋਂ ਤੁਹਾਨੂੰ ਸਟੋਰੀ ਦੇ ਮਾਧਿਅਮ ਨਾਲ ਤੇ ਉਹੋ ਲਕਤੀਆ ਨਾ ਸਮਝਾਇਆ ਗਿਆ ਮੇਰੇ ਖਿਆਲ ਦੇ ਵਿੱਚ ਉਦਾਂ ਤੁਹਾਨੂੰ ਜ਼ਿਆਦਾ ਸਮਝ ਲੱਗੀ ਹੋਊਗੀ ਕਿਉਂਕਿ ਮੈਂ ਦੇਖਿਆ ਜਿਹੜੀ ਉਹ ਛੋਟੀ ਬੱਚੀ ਕਿਸਨਸੈਕਟ ਕਰਕੇ ਗਈ ਹੈਗੀ ਮਤਲਬ ਇੰਨੇ ਜਣਿਆਂ ਦੇ ਵਿੱਚ ਇਹ ਕਹਿਣਾ ਕਿ ਮੇਥੋਂ ਇਹ ਗਲਤੀ ਹੋ ਗਈ ਤੇ ਮੈਂ ਅੱਗੇ ਤੋਂ ਨਹੀਂ ਕਰੂੰਗੀ ਬਹੁਤ ਡੇਰਿੰਗ ਕੰਮ ਹੁੰਦਾ ਤੇ ਮੈਨੂੰ ਲੱਗਦਾ ਜੀ ਸ਼ਾਇਦ ਜਿਹੜਾ ਅੱਜ ਦਾ ਮਾਟੀ ਸੀਗਾ ਉਹ ਸਾਡਾ ਪੱਕਾ ਪੱਕਾ ਤੰ ਲੋ ਅੱ ਤੁਸੀਂ ਫੋਲੋ ਕਰੋਗੇ ਤੇ ਸਾਡਾ ਉਹ ਮੋਟਿਵ ਸੋਲਵ ਹੋ ਜਾਗਾ ਠੀਕ ਹੈ ਇੱਕ ਚੀਜ਼ ਜਿਵੇਂ ਇਹਨਾਂ ਨੇ ਕਹੀ ਸੀ ਕਿ ਆਕਸੀਜਨ ਕਿੱਡ ਡੈਲੜੀ ਉਹ ਲੈ ਕੇ ਜਾਣੀ ਪਊਗੀ ਇਹਦੇ ਲਈ ਆਪਾਂ ਇੱਕ ਕਾਇਲ ਦੇਖ ਵੀ ਚੁੱਕੇ ਹਾਂਗੇ ਜਦੋਂ ਕਰੋਨਾ ਆਇਆ ਸੀ ਤਾਂ ਕਰੋਨਾ ਟਾਈਮ ਦੇ ਵਿੱਚ ਆਕਸੀਜਨ ਸਿਲੰਡਰ ਦੀ ਕਿੰਨੀ ਲੋੜ ਪਈ ਸੀ ਕਈ ਪੇਸ਼ੈਂਟਸ ਸਿਰਫ ਇਸ ਚੀਜ਼ ਕਰਕੇ ਇਸ ਦੁਨੀਆ ਤੋਂ ਚਲੇ ਗਏ ਕਿਉਂਕਿ ਉਹਨੂੰ ਆਕਸੀਜਨ ਸਿਲੰਡਰ ਦੀ ਘਾਟ ਹੋ ਗਈ ਸੀ ਉਸ ਟਾਈਮ ਦੇ ਉੱਤੇ ਇਹੀ ਕਿਹਾ ਗਿਆ ਸੀਗਾ ਕਿ ਜੇ ਆਪਣੀ ਧਰਤੀ ਦੇ ਉੱਤੇ ਗ੍ਰਹਿ ਪ੍ਰਾਪਤ ਮਾਤਰਾ ਦੇ ਵਿੱਚ ਹੁੰਦੇ ਜਿਵੇਂ ਚਾਹੀਦੇ ਨੇ ਤਾਂ ਸ਼ਾਇਦ ਉੰਨੀ ਆਪਾਂ ਨੂੰ ਪ੍ਰੋਬਲਮ ਨਾ ਫੇਸ ਕਰਨੀ ਪੈਂਦੀ ਜਿੰਨੀ ਉਸ ਟਾਈਮ ਤੇ ਕੀਤੀ ਸੀ ਇਸ ਕਰਕੇ ਮਤਲਬ ਜੋ ਸਾਇੰਸ ਦਾ ਨਾਂ ਦਾ ਕਹਿਣਾ ਫਿਊਚਰ ਦੇ ਵਿੱਚ ਜੋ ਉਹ ਗੱਲ ਕਰ ਰਹੇ ਨੇ ਵੀ ਕੀ ਹੋਊਗਾ ਜਿਵੇਂ ਤੁਸੀਂ ਨਾਲ ਪਾਣੀ ਦੀ ਬੋਤਲ ਤੇ ਡੱਗ ਲੈ ਕੇ ਜਾਂਦੇ ਹੋ ਉਸੀ ਤਰ੍ਹਾਂ ਹੀ ਆਕਸੀਜਨ ਨਾਲ ਲੈ ਕੇ ਜਾਣੀ ਪਊਗੀ ਬਿਲਕੁਲ ਸੱਚ ਹੈ ਜੇ ਆਪਾਂ ਨਾ ਸੰਭਲੇ ਤੇ ਨਾ ਧਿਆਨ ਦਿੱਤਾ ਇਸ ਚੀਜ਼ ਵੱਲ ਤੇ ਮੈਨੂੰ ਇਹ ਲੱਗਦਾ ਛੋਟੇ ਬੱਚੋ ਖਾਸ ਕਰਕੇ ਕਿ ਜਿਹੜੀਆਂ ਅਸੀਂ ਕੁਝ ਡਿਊਟੀਆਂ ਲਗਾਈਆਂ ਹੋਈਆਂ ਨੇ ਕਿ ਰੈਸਟ ਟਾਈਮ ਜਾਂ ਸਵੇਰੇ ਆਨ ਤੋਂ ਪਹਿਲਾਂ ਜਾਂ ਸਕੂਲ ਤੋਂ ਬਾਅਦ ਕਿ ਕੋਈ ਬੱਚਾ ਕੋਈ ਪੱਤੇ ਨਹੀਂ ਤੋੜੂਗਾ ਕੋਈ ਫਰੂਟ ਨਹੀਂ ਤੋੜੂਗਾ ਮੈਨੂੰ ਲੱਗਦਾ ਉਹ ਚੀਜ਼ ਹੁਣ ਖਤਮ ਹੋ ਜਾਣੀ ਚਾਹੀਦੀ ਏ ਵੀ ਅੱਜ ਦੇ ਲੈਕਚਰ ਤੋਂ ਬਾਅਦ ਪ੍ਰੋਮਿਸ ਕਰ ਦਿਓ ਸਾਰੇ ਯੈਸ ਵੈਰੀ ਗੁੱਡ ਥੈਂਕ ਯੂ ਵੈਰੀ ਮਚ ਅੱਜ ਆਸ ਹੈ ਕਿ ਸਾਨੂੰ ਕਾਦੇ ਨਹੀਂ ਪਕਣੇ ਚਾਹੀਦੇ ਸਾਨੂੰ ਲਗਾਉਣੇ ਚਾਹੀਦੇ ਹਨ ਦੀ ਗੋਹੀ ਮੈਨੂੰ ਕੋਈ ਛੋਟਾ ਪਾਤਾ ਤੀੜਾ ਸੀਗਾ ਮੈਂ ਕਈ ਵਾਰ ਲਾਤ ਵੀ ਮਾਰਦੀ ਰਹੀ ਸੀ ਤੋੜੀ ਰੰਦੀ ਸੀ ਐਕਾਕਿਮ ਮੈਨੂੰ ਸਾਰੀ ਜਾ ਰਿਆ ਨਾ ਕੱਗਿਆ ਤੇ ਜਦੋਂ ਮਰੇ ਜਨੰਦੇ ਨੂੰ ਮੈਂ ਤੀਜੇ ਦਾ ਦੋ ਪਾਤੇ ਲਗਾਉਂਗੀ ਥੈਂਕ ਯੂ ਗੁੱਡ ਮਾਰਨਿੰਗ ਐਂਗਲੀਆਂ ਪਹਿਲਾਂ ਇੱਕ ਮੈਂ ਪਾਤਾ ਕੱਟਿਆ ਸੀਗਾ ਤੇ ਹੁਣ ਮੈਂ ਉਹਦੇ ਬਦਲੇ ਚਾਰ ਦੀ ਆਪਕੇ ਜਦੋਂ ਮੇਰਾ ਜਨਮ ਦਿਨ ਆਊਗਾ ਤਾਂ ਮੈਂ ਹਰ ਤਾਰੇ ਪਾਦਾ ਜੀ ਲਗਾਇ ਕਰੂੰਗੀ ਧੰਨਵਾਦ आएगी बाहर अपने गाँव में आएगी आएगी बाहर अपने गाँव में खेलेंगी खुशियाँ ठंडी छाँव में खेलेंगी खुशियाँ ठंडी छाँव में भारत का रखवाला आया आया मुरली वाला रे भारत का रखवाला आया आया मुरलीवाला रे होगा सुख संसार सबकी बाहों में ले लेंगी खुशियां ठंडी छाओं में ले लेंगी खुशियां